ਤੇਰਾਂ ਵਾਰਡਾਂ ਦੀ, ਉਹਦੇ ਕੀ ਰਿਜ਼ਲਟ ਹੈ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਰਿਜ਼ਲਟ ਹੈਗਾ ਜੀ, ਅੱਠ ਤਾਂ ਆਮ ਆਦਮੀ ਪਾਰਟੀ ਦੇ ਨੇ ਜੀ ਜਿਹੜੇ ਐਮਸੀ ਜਿੱਤੇ ਨੇ, ਚਾਰ ਆਜ਼ਾਦ ਜਿੱਤੇ ਨੇ, ਇੱਕ ਕਾਂਗਰਸ ਦੇ।
ਕੁਛ
ਵਧੀਆ ਰਿਹਾ ਜੀ, ਵੋਟਰਾਂ ਨੇ ਬਹੁਤ ਉਤਸ਼ਾਹ ਨਾਲ ਹਿੱਸਾ ਲਿਆ ਤੇ ਅਹ, ਜੇ ਵੋਟਰ ਵਧੀਆ ਆਏ ਤੇ ਸ਼ਾਂਤ ਜਿਹੜਾ ਹੈਗਾ। ਇੱਕ ਨੰਬਰ ਵਾਰਡ 'ਚ ਆਜ਼ਾਦ ਨੇ ਜੀ ਕੁਲਦੀਪ ਕੌਰ, ਦੂਸਰੇ 'ਚ ਪਹਿਲਾਂ ਹੀ ਜਿੱਤ ਗਏ ਸੀ ਨਿਰਵਿਰੋਧ, ਤੀਸਰੇ 'ਚ ਆਪ ਦੀ ਉਮੀਦਵਾਰ ਹੈ ਕੁਲਵਿੰਦਰ ਕੌਰ, ਚੌਥੇ 'ਚ ਸ਼ਕਤੀ ਗੋਇਲ ਨੇ ਆਪ ਦੇ, ਪੰਜ ਦੇ ਵਿੱਚ ਆਜ਼ਾਦ ਉਮੀਦਵਾਰ ਤਰਵਿੰਦਰ ਸਿੰਘ ਹੈ, ਛੇ ਦੇ ਵਿੱਚ ਛੇ ਤੇ ਸੱਤ ਦੇ ਵਿੱਚ ਆਪ ਦੇ ਨੇ ਜੀ, ਅੱਠ ਦੇ ਵਿੱਚ ਆਜ਼ਾਦ ਹੈ, ਨੌਂ ਦੇ ਵਿੱਚ ਕਾਂਗਰਸ ਦੇ ਉਮੀਦਵਾਰ, ਦਸ ਦੇ ਵਿੱਚ ਆਪ, ਗਿਆਰਾਂ ਤੇ ਬਾਰਾਂ ਵਿੱਚ ਆਪ, ਤੇਰਾਂ ਵਿੱਚ ਆਜ਼ਾਦ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਜਿਹੜਾ ਤੁਹਾਨੂੰ ਪੀਸਫੁੱਲੀ ਇੱਥੇ ਇਲੈਕਸ਼ਨ ਕਰਵਾਈ ਹੈ ਜੀ। ਤੁਹਾਡੀ ਅ, ਹਿੰਮਤ ਦੇ ਨਾਲ ਇੱਥੇ ਜਿਹੜੀ ਤੁਹਾਡੀ ਅ, ਮੌਜੂਦਗੀ ਦੇ ਵਿੱਚ ਪੀਸਫੁੱਲੀ ਹੋਈ ਹੈ ਜੀ।
ਸਾਰਾ ਸਿਹਰਾ ਤੁਹਾਡੇ ਸਿਰ ਜਾਂਦਾ ਜੀ।
ਦੇਖੋ, ਸਭ ਤੋਂ ਪਹਿਲਾ ਸ਼੍ਰੇਅ ਜੇ ਮੈਂ ਦੇਊਂਗਾ ਤਾਂ ਮੈਂ ਪ੍ਰੈਸ ਨੂੰ ਦੇਊਂਗਾ, ਕਿਉਂਕਿ ਬੜੀ ਚੇਤਨ ਪ੍ਰੈਸ ਸੀਗੀ ਐਂਡ ਮੈਨੂੰ ਸਮੇਂ-ਸਮੇਂ ਤੇ ਦੱਸਦੇ ਰਹੇ ਵੀ ਇੱਥੇ ਤੁਹਾਨੂੰ ਆਹ ਚੀਜ਼ ਕਰਨ ਦੀ ਲੋੜ ਹੈ, ਇਸ ਵਾਰਡ ਦੇ ਵਿੱਚ ਇਹ ਹੋ ਸਕਦਾ ਹੈ, ਇੱਥੇ ਆਹ ਸਖਤੀ ਕਰਨ ਦੀ ਲੋੜ ਹੈ। ਸਮੇਂ-ਸਮੇਂ ਤੇ ਮੈਨੂੰ ਜਿਹੜਾ ਸਹਿਯੋਗ ਤੁਹਾਡਾ ਮਿਲਿਆ, ਮੈਂ ਸਦਾ ਤੁਹਾਡਾ ਪ੍ਰੈਸ ਵਾਲਿਆਂ ਦਾ, ਘੱਗੇ, ਸਮਾਣਾ ਤੇ ਪਾਤੜਾਂ ਦੀ ਪ੍ਰੈਸ ਦਾ ਰਿਣੀ ਰਹੂੰਗਾ। ਦੂਸਰਾ ਜਿਹੜਾ ਸਹਿਯੋਗ ਰਿਹਾ ਹੈਗਾ, ਮੇਰੇ ਏਆਰਓ ਸਾਹਿਬ ਨੇ, ਬੀਡੀਓ ਸਾਹਿਬ ਨੇ ਡਿਊਟੀ ਮੈਜਿਸਟਰੇਟ ਕੀਤੀ ਆ, ਈਓ ਸਾਹਿਬ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਐਸਪੀਡੀ ਸੀਗੇ, ਇੰਦਰਪਾਲ ਚੌਹਾਨ ਡੀਐਸਪੀ ਸੀ, ਤੇ ਜਿਹੜਾ ਐਕਟਿਵ ਸਭ ਤੋਂ ਰੋਲ ਨਿਭਾਇਆ ਉਹ ਇੱਥੋਂ ਦੇ ਐਸਐਚਓ ਸਾਹਿਬ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਵੀ ਉਹਨਾਂ ਨੇ ਸਾਰਾ ਦਿਨ ਜਿਹੜੀ ਘੁੰਮ ਘੁੰਮ ਕੇ ਕੋਈ ਇਸ ਤਰ੍ਹਾਂ ਦਾ ਅਨਸਰ ਨੇੜੇ ਨਹੀਂ ਆਉਣ ਦਿੱਤਾ ਜਿਹੜਾ ਜਿਹੜਾ ਕੋਈ ਖਰਾਬੀ ਕਰ ਸਕਦਾ ਸੀ। ਤੇ ਉਸ ਤੋਂ ਬਾਅਦ ਮੇਰੇ ਸੈਕਟਰ ਅਫਸਰ ਨੇ ਜੀ, ਪੋਲਿੰਗ ਸਟਾਫ ਹੈ, ਮੇਰਾ ਸਟਾਫ ਹੈ, ਇਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ। ਮੈਂ ਕਲੀਅਰ ਮਾਈਂਡ ਰਿਹਾ ਸੀ ਸ਼ੁਰੂ ਤੋਂ ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂਗਾ। ਇਹ ਸਾਰਾ ਕੁਝ ਤੁਹਾਡਾ ਤੇ ਮੇਰੀ ਸਾਰੀ ਟੀਮ ਦੇ ਸਹਿਯੋਗ ਨਾਲ ਹੀ ਹੋਇਆ, ਮੈਂ ਇਕੱਲਾ ਕੁਝ ਨਹੀਂ ਸੀਗਾ, ਤੁਹਾਡਾ ਸਭ ਦਾ ਸਹਿਯੋਗ ਰਿਹਾ। ਐਂਡ ਸਭ ਤੋਂ ਵੱਡਾ ਸਹਿਯੋਗ ਇੱਥੋਂ ਦੇ ਵੋਟਰਾਂ ਦਾ ਰਿਹਾ, ਜਿਨ੍ਹਾਂ ਨੇ ਕੋਈ ਪੀਸਫੁਲੀ ਜਿਹੜੀ ਆ VOTING ਕੀਤੀ ਹੈ।
ਓਕੇ, ਧੰਨਵਾਦ।
ਅਹ ਇੱਕ ਇਹ ਹੈਗਾ ਵੀ ਸਤੱਤਰ ਪੁਆਇੰਟ ਛੇ ਪਰਸੈਂਟ ਜਿਹੜੀ ਹੋ ਗਈ ਆ ਪੋਲਿੰਗ ਤੇ ਬਾਰਾਂ ਬੂਥਾਂ ਤੇ ਚੋਣ ਹੋਈ ਸੀ ਤੇ ਵਧੀਆ ਨਿਬੜ ਗਿਆ ਜੀ। ਮੈਂ ਤੁਹਾਡਾ ਫੇਰ ਧੰਨਵਾਦ ਕਰਦਾ।
ਸਰ, ਉਮੀਦਵਾਰਾਂ ਦਾ ਕੀ ਸਹਿਯੋਗ ਰਿਹਾ?
ਹਾਂਜੀ, ਉਮੀਦਵਾਰਾਂ ਨੂੰ ਦੇਖੋ ਜੀ, ਮੈਂ ਕਲੀਅਰ ਕਹਿ ਦਿੱਤਾ ਸੀ, ਚਾਹੇ ਕਿਸੇ ਮਰਜ਼ੀ ਪਾਰਟੀ ਦੇ ਸੀ, ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂਗਾ, ਜੋ ਮਰਜ਼ੀ ਹੋ ਜਾਵੇ।
ਸਭ ਤੋਂ ਵੱਧ ਕਿਹੜੇ ਪੋ- ਕਿਹੜੇ ਪੋਲਿੰਗ ਬੂਥ ਤੇ ਸਭ ਤੋਂ ਵੱਧ ਪਰਸੈਂਟੇਜ ਵੋਟ?
ਨਹੀਂ, ਇਹ ਡਾਟਾ ਮੇਰੇ ਕੋਲ ਹਜੇ ਆਉਣਾ ਜੀ।
ਓਕੇ ਓਕੇ
ਧੰਨਵਾਦ ਜੀ।
ਹਾਂ, ਤੁਹਾਡਾ ਇੱਕ।
ਹਾਂਜੀ, ਇੱਥੇ ਸੋਨੀ ਕੌਰ ਜੀ ਕਾਂਗਰਸ ਪਾਰਟੀ ਤੋਂ ਅ, ਸੀਟ ਜਿੱਤ ਕੇ ਆਏ ਨੇ ਤੇ ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਤੁਸੀਂ ਆਪਣੀ ਸੀਟ ਜਿੱਤੇ ਹੋ ਜੀ। ਤੇ ਤੁਸੀਂ ਕਿਹੜੇ ਨੰਬਰ ਵਾਰਡ ਨੰਬਰ ਤੋਂ ਜਿੱਤੇ ਹੋ?
ਨੌ ਵਾਰਡ ਤੋਂ ਜਿੱਤਿਆ ਸਰ।
ਅੱਛਾ, ਕਿੰਨੀਆਂ ਵੋਟਾਂ ਨਾਲ ਜਿੱਤੇ ਹੋ ਜੀ ਤੁਸੀਂ?
ਤਿੰਨ ਸੌ ਤਰਵੰਜਾ ਨਾਲ।
ਤਿੰਨ ਸੌ ਤਰਵੰਜਾ ਪਈਆਂ ਤੁਹਾਨੂੰ, ਕਿੰਨੀਆਂ ਵੱਧ ਲੈ ਗਏ ਤੁਸੀਂ?
ਕਾਲੇ ਕਿੰਨੇ ਤੇ ਵੋਟਾਂ ਵੱਧ?
ਚੁੱਪ ਹੋ ਜਾਓ। ਹਾਂ, ਇਹ ਹਮਾਰੇ ਭਾਈ ਹਮਾਰੇ।
ਤਿੰਨ ਸੌ ਤਰਵੰਜਾ ਵੱਧ ਲੈ ਗਏ।
ਹਾਂਜੀ, ਕੀ ਕੀ ਨਾਮ ਹੈ ਆਪ ਜੀ ਦਾ?
ਸੋਨੀ ਕੌਰ।
ਅੱਛਾ ਜੀ।
ਨੰਬਰ ਵਾਰਡ ਤੋਂ ਉਮੀਦਵਾਰ ਹੋ ਤੁਸੀਂ?
ਨੌ ਵਾਰਡ ਤੋਂ ਸਰ।
ਕਿਹੜੀ ਪਾਰਟੀ ਤੋਂ ਸੇ?
ਕਾਂਗਰਸ ਕੀ ਨਾਮ ਹੈ ਜੀ ਤੁਹਾਡਾ? ਸੋਨੀ ਕੌਰ।
ਹਾਂ, ਕਿੰਨੇ ਵੋਟਾਂ ਜਿੱਤੇ ਤੁਸੀਂ?
ਤਿੰਨ ਸੌ ਤਰਵੰਜਾ ਵੋਟਾਂ।
ਕੀ ਕਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮਾਲਕਾਂ ਦਾ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜਿਹਨੇ ਇੰਨੀ ਮਿਹਰ ਕੀਤੀ, ਉਹਨਾਂ ਦਾ ਧੰਨਵਾਦ ਕਰਾਂਗੀ। ਫਿਰ ਮੈਂ ਵੋਟਰਾਂ ਦਾ ਧੰਨਵਾਦ ਕਰਦੀ
ਸਭ ਤੋਂ ਪਹਿਲਾਂ ਕੀ ਕੰਮ ਕਰੇਗੀ ਵਾਰਡ 'ਚ?
ਬਾਹਰ 'ਚ ਜਿਵੇਂ
ਜਿਹੜਾ ਤੁਸੀਂ ਸਵੇਰੇ ਵਾਅਦਾ ਕੀਤਾ ਸੀ।
ਸਾਰੇ ਕੰਮ ਕਰਾਂਗੇ, ਜਿਵੇਂ ਕਿ ਸਾਡੇ ਪਾਣੀ ਦੀ ਨਿਕਾਸੀ ਨਹੀਂ ਹੈਗੀ, ਉਹਦੇ ਬਾਰੇ ਵੀ ਕੰਮ ਕਰਾਂਗੇ। ਜਿਹੜਾ ਬ- ਆਹ ਕੁੜੀਆਂ ਦੇ ਸ਼ਗਨ ਸਕੀਮ ਰੁਕੀ ਹੋਈ, ਉਹ ਵੀ ਦਵਾਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਜੋ ਰਾਸ਼ਨ ਕਾਰਡ ਆ ਕਹਿੰਦੇ ਲੱਗੇ ਨਹੀਂ ਹੈਗੇ, ਉਹ ਵੀ ਦਵਾਵਾਂਗੇ।
ਓਕੇ ਜੀ, ਓਕੇ।
ਨੌ ਸਰ।
ਇਹ ਬੀਬੀ ਜੀ ਅ, ਆਜ਼ਾਦ ਇਲੈਕਸ਼ਨ ਲੜ ਕੇ ਅੱਜ ਜਿੱਤ ਕੇ ਆਏ ਨੇ ਬਾਹਰ, ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਲੱਕੀ ਸਿੱਧੂ ਜੀ।
ਹਾਂਜੀ, ਇਹ ਭੈਣ ਜੀ ਖੜੇ ਸੀ ਤੁਹਾਡੇ ਘਰ ਦੇ?
ਹਾਂਜੀ ਇਹਨਾਂ ਦਾ ਕੁਲਦੀਪ ਕੌਰ ਜੀ।
ਕੀ ਨਾਮ ਹੈ ਇਹਨਾਂ ਦਾ? ਕੁਲਦੀਪ ਕੌਰ ਜੀ।
ਹਾਂਜੀ।
ਕਿੰਨੀਆਂ ਵੋਟਾਂ ਨਾਲ ਜਿੱਤੇ ਹੋ ਤੁਸੀਂ?
ਪੰਜਾਹ ਵੋਟਾਂ ਨਾਲ ਜੀ।
ਪੰਜਾਹ ਵੋਟਾਂ ਨਾਲ ਜੀ। ਕਿਹਦਾ ਕਿਹਦੇ ਨਾਲ ਮੁਕਾਬਲਾ ਸੀ ਤੁਹਾਡਾ?
ਮੁਕਾਬਲਾ ਆਪਣੇ ਆਪ ਨਾਲ ਸੀਗਾ।
ਅੱਛਾ।
ਸਾਡੀ ਮਿਹਨਤ ਸੀ, ਉਹ ਅੱਜ ਸਾਰਿਆਂ ਦੇ ਸਾਹਮਣੇ ਆ ਗਈ। ਅਸੀਂ ਦਿਨ ਰਾਤ ਮਿਹਨਤ ਕੀਤੀ।
ਠੀਕ ਹੈ, ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਿਣਾ ਤਾਂ ਬਸ ਇਹੀ ਆ, ਅਸੀਂ ਜਿੰਨੇ ਵੀ ਲੋਕ ਸਾਡੇ ਨਾਲ ਚੱਲੇ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਵੀ ਕੰਮ ਹੋਣ ਵਾਲੇ ਨੇ ਵਿਕਾਸ ਦੇ, ਉਹਨਾਂ ਨੂੰ ਸਾਰਿਆਂ ਨੂੰ ਕਰਾਂਗੇ।
ਹਾਂਜੀ, ਤੇ ਕੀ ਜਜ਼ਬੇ ਨੇ ਤੁਹਾਡੇ, ਕੀ ਕੀ ਵਿਕਾਸ ਕਰਨਾ ਤੁਸੀਂ ਅ, ਆਪਣੇ ਵਾਰਡ ਦਾ?
ਜਿਹੜੇ ਵੀ ਕੰਮ ਰੁਕੇ ਹੋਏ ਨੇ ਉਹਨਾਂ ਨੂੰ ਵੀ ਕਰਾਂਗੇ, ਬਾਕੀ ਜਿਹੜੇ ਹੋਣ ਵਾਲੇ ਨੇ ਬਿਲਕੁਲ ਨਹੀਂ ਹੋਏ, ਉਹ ਵੀ ਕਰਾਂਗੇ ਸਾਰੇ।
ਠੀਕ ਹੈ ਜੀ।
ਹਾਂਜੀ ਹਾਂ।
ਖੁਸ਼ੀ ਹੋ ਰਹੀ ਹੈ ਤੁਹਾਨੂੰ ਅੱਜ? ਬਹੁਤ ਜ਼ਿਆਦਾ ਜੀ। ਇੱਕ ਵੱਡੀ ਖੁਸ਼ੀ ਘਰੇ ਆ ਗਈ ਹੈ, ਜਿੱਤ ਦਾ ਜਸ਼ਨ ਯਾਨੀ ਕਿ ਮਨਾਉਣਾ ਹੈ ਤੁਸੀਂ ਅੱਜ।
ਹਾਂਜੀ।
ਆਜ਼ਾਦ ਉਮੀਦਵਾਰ ਖੜੇ ਸੀ ਤੁਸੀਂ, ਤੇ ਜਿਹੜੇ ਤੁਹਾਡੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਇਸ ਜਿਤਾ ਕੇ ਬਣਾਇਆ, ਉਹਨਾਂ ਦਾ ਕੀ ਧੰਨਵਾਦ ਕਿੱਦਾਂ ਕਰਨਾ ਚਾਹੋਗੇ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਨੂੰ ਇੱਥੇ ਤੱਕ ਪਹੁੰਚਾਇਆ
ਜੀ।
ਤੇ ਸਾਡੇ ਸਾਰੇ ਵਾਰਡ ਦੇ ਜਿੰਨੇ ਵੀ ਸਾਡੇ ਸਾਥੀ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।
ਦੇਖ ਸਕਦੇ ਹੋ ਮਾਤਾ ਆਈ ਹੈ, ਮਾਤਾ ਨੂੰ ਇੰਜਰੀ ਹੋਈ ਹੈ ਤੇ ਫਿਰ ਵੀ ਵੋਟ ਪਾਉਣ ਆ ਰਹੇ ਨੇ। ਹਾਂਜੀ ਮਾਤਾ, ਤੁਹਾਡੇ ਇੰਜਰੀ ਹੋਈ ਹੈ, ਤੁਸੀਂ ਫਿਰ ਵੀ ਵੋਟ ਪਾਉਣ ਆ ਰਹੇ ਹੋ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ ਤੁਸੀਂ ਵੋਟਾਂ ਬਾਰੇ?
ਕਹਿਣਾ ਚਾਹੂੰਗੀ ਵੀ ਸਾਡਾ ਕੰਮਕਾਰ ਵੀ ਵਧੀਆ, ਪਾਣੀ ਕਲੋਨੀ ਦਾ ਪਾਣੀ ਨਿਕਲਣਾ ਚਾਹੀਦਾ ਜੀ।
ਕਿਹੜੀ ਕਲੋਨੀ ਹੈ ਜੀ ਆਪਣੀ?
ਆਪਣੀ ਤਿੰਨ ਨੰਬਰ ਤਿੰਨ ਨੰਬਰ ਵਾਰਡ ਹੈ ਜੀ।
ਤਿੰਨ ਨੰਬਰ ਵਾਰਡ ਜੀ। ਹਾਂਜੀ, ਠੀਕ ਹੈ ਜੀ।
ਮੈਂ ਤੁਹਾਨੂੰ ਮੇਰੇ ਵੱਲੋਂ ਖੁੱਲੀ ਛੁੱਟੀ ਹੈ, ਜੇ ਕੋਈ ਗਲਤ ਕਰਦਾ ਤਾਂ ਜੋ ਮਰਜ਼ੀ ਕਰ ਦੋ, ਕਹਿ ਦਿਓ ਐਸਡੀ ਸਾਹਿਬ ਨੂੰ, ਜਿਹਨੂੰ ਜਿਹੜਾ ਮਰਜ਼ੀ ਕਹਿ ਦਿਓ। ਕਾਨੂੰਨ ਅਨੁਸਾਰ।